ਦੇਖੋ ਮੈਂ ਕੁਝ ਦਿਨ ਪਹਿਲਾਂ ਵੀ ਇੱਥੇ ਸਸਰਾਲੇ ਪਿੰਡ ਚ ਆਇਆ ਸੀ ਅੱਜ ਫੇਰ ਆਇਆ ਆ ਦੇਖੋ ਲੋਕ ਸਰਪੰਚ ਸਾਹਿਬ ਬਾਕੀ ਸਾਰੇ ਪਤਵੰਤੇ ਸੱਜਣ ਉਦਣ ਵੀ ਖੜੇ ਸੀ ਅੱਜ ਵੀ ਖੜੇ ਆ ਉਦਣ ਮੈਂ ਸਾਰੇ ਅਫਸਰਾਂ ਨਾਲ ਇਰੀਗੇਸ਼ਨ ਚਾਹੇ ਕੋਈ ਨਵਾਂ ਸ਼ਹਿਰ ਦਾ ਹੀ ਚਾਹੇ ਚੀਫ ਇੰਜੀਨੀਅਰ ਦੀ ਸਭ ਨੂੰ ਇਹ ਕਿਹਾ ਸੀ ਕਿ ਭਾਈ ਪੱਤਰ ਬੋਰੀਆਂ ਇੱਥੇ ਇਕੱਠੀਆਂ ਕਰਾਓ ਉਹ ਉਹਨਾਂ ਨੇ ਹੁਣ ਕਰਤੀਆਂ ਨੇ ਉਹਨਾਂ ਨੂੰ ਜਿਹੜਾ ਮੈਂ ਪੁੱਛਿਆ ਕਿ ਪਾਣੀ ਕਿੰਨਾ ਹੋਰ ਵਧੂਗਾ ਉਹ ਕਹਿੰਦੇ ਇਥੋਂ ਮਾੜਾ ਮੋਟਾ ਹੋਰ ਸ਼ਾਇਦ ਰਾਤ ਤੱਕ ਜਾਂ ਕੱਲ ਤੱਕ ਵਧੇ ਪਰ ਉਹ ਨਾਲ ਇਹ ਵੀ ਕਹਿ ਰਹੇ ਕਿ ਜੇ ਉਹ ਵੱਧ ਗਿਆ ਫੇਰ ਜਿਹੜੀ ਕਟ ਹੋ ਰਹੀ ਹੈ ਫੇਰ ਉਹ ਖਤਮ ਹੋ ਜੂਗੀ ਜ਼ਮੀਨ ਦਾ ਨੁਕਸਾਨ ਨਹੀਂ ਹੋਊਗਾ ਕਿਉਂਕਿ ਪਾਣੀ ਉੱਤੇ ਆ ਜਾਂਦਾ ਪਰ ਉਹਨਾਂ ਦੇ ਹਿਸਾਬ ਨਾਲ ਕੋਈ ਹੁਣ ਹੋਰ ਕੋਈ ਬਹੁਤ ਵੱਡਾ ਉੱਤੋਂ ਇਹੋ ਜਿਹਾ ਪਾਣੀ ਨਹੀਂ ਆ ਰਿਹਾ ਕਿਉਂਕਿ ਬਹੁਤ ਵੱਡਾ ਆਪਣਾ ਨੁਕਸਾਨ ਹੋ ਉਹਨਾਂ ਨੂੰ ਲੱਗ ਰਿਹਾ ਉਹ ਕਹਿੰਦੇ ਸੀ ਤਿਆਰ ਬੈਠੇ ਸਾਡੇ ਅਫਸਰ ਆ ਅਸੀਂ ਸਭ ਕੁਝ ਪੱਥਰ ਬੋਰੀਆਂ ਸਭ ਰੱਖ ਕੇ ਬੈਠੇ ਆ ਕੋਈ ਸਾਨੂੰ ਕਰਨਾ ਪਊਗਾ ਦਾ ਕਰਦੇ ਆਂਗਾ ਮੇਰੇ ਖਿਆਲ ਵਾਹਿਗੁਰੂ ਸਾਰੇ ਪ੍ਰਾਰਥਨਾ ਕਰੀਏ ਪੀ ਇਹ ਪਿੰਡਾਂ ਦਾ ਕੋਈ ਹੋਰ ਨੁਕਸਾਨ ਨਾ ਹੋਵੇ ਇਹ ਸਾਰੇ ਲੋਕ ਚੁਕੰਨੇ ਖੜੇ ਆ ਸਾਰਾ ਦੇਖ ਲਓ ساری ਦੁਨੀਆ ਖੜੀ ਆ ਮੇਰਾ ਖੇਤੀ ਦਾ ਨੁਕਸਾਨ ਹੋਇਆ ਜੀ ਇੱਥੇ ਕਈ ਕਿੱਲੇ ਉਹਨਾਂ ਨੂੰ ਕੰਪਨਸੇਸ਼ਨ ਤਵਾਵਾਂਗੇ ਨਾ ਪਰ ਉਹਨਾਂ ਨੂੰ ਆਪਾਂ ਨੂੰ ਕਿੰਨੀ ਖ ਹੋਰ ਕੱਟ ਜਾਂਦੀ ਆ ਉਦੋਂ ਤੱਕ ਇੰਤਜ਼ਾਰ ਕਰਨਾ ਪਊਗਾ ਕਿਉਂਕਿ ਜਿਹਦੀ ਰਾਤ ਨੂੰ ਕੱਟ ਗਈ ਜਾਂ ਕੱਲ ਕੱਟ ਗਈ ਉਹਨੂੰ ਅੱਜ ਉਹਦੇ ਵਿਚਾਰੇ ਦੇ ਕਾਗਜ਼ ਬਣਾ ਦੇਗਾ ਤੇ ਫਿਰ ਉਹਦੀ ਤਾਂ ਉਹ ਫਿਰ ਉਹਦੀ ਆ ਨਹੀਂ ਨਹੀਂ ਉਹਦਾ ਫਿਰ ਕਾਗਜ਼ਾਂ 'ਚ ਘੱਟ ਹੋ ਜਾਊਗਾ ਇਹ ਜਦੋਂ 2-4 ਦਿਨ 'ਚ ਸਾਰਾ ਕੁਝ ਹੋ ਜਾਊਗਾ ਉਦੋਂ ਫਿਰ ਜਿਹਦੀ ਜਿੰਨੀ ਗਈ ਉਹਨੂੰ ਫਿਰ ਕੰਪਨਸੇਸ਼ਨ ਤਾਂ ਮਿਲਣੀ ਮਿਲਣੀ ਆ ਜੀ ਆਨੇ ਵਾਲੇ ਹੱਦ ਦੇ ਹਾਲਾਤ ਦੇਖਾ ਪਹੁੰਚੋ ਸਭ ਜੀ ਨਿੱਕੋ ਕਈ ਗੇੜੀ ਅਸੀਂ ਬੰਨ ਤੇ ਮਾਰੇ ਨੇ ਡਾਕਟਰ ਸਾਹਿਬ ਮੈਂਬਰ ਪਾਰਲੀਮੈਂਟ ਵੀ ਪਹਿਲਾਂ ਆ ਕੇ ਗਏ ਨੇ ਸਾਰੇ ਅਫਸਰਾਂ ਨਾਲ ਗੱਲ ਕੀਤੀ ਹੈ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਔਰ ਕਿ ਇਹਨਾਂ ਦੇ ਪੁਖਤਾ ਪ੍ਰਬੰਧ ਕਰੋ ਲੋਕ ਬੜੇ ਚਿੰਤਤ ਸੀ ਜਦੋਂ ਅਸੀਂ ਪਹਿਲਾਂ ਆਏ ਹੁਣ ਲੱਗ ਰਿਹਾ ਹੈ ਜਿਸ ਤਰ੍ਹਾਂ ਅਫਸਰਾਂ ਨਾਲ ਵੀ ਗੱਲ ਹੋਈ ਹੈ ਕਿ ਵਾਹਿਗੁਰੂ ਕਿਰਪਾ ਕਰਨ ਤਾਂ ਇਹ ਜਿਹੜੀ ਬਲਾ ਮੈਨੂੰ ਲੱਗਦਾ ਟਲ ਜੂਗੀ ਤੇ ਇਹ ਲੋਕਾਂ ਨੇ ਸੰਜੋਗ ਕੀਤਾ ਸਾਰੇ ਆਲੇ-ਦਾਲੇ ਸੋਨੂ ਜੀ ਸਾਡੇ ਸਰਪੰਚ ਨੇ ਬੁਤਕੜ ਦੇ ਉਧਰਣ ਦੇ ਲੱਗੇ ਹੋਏ ਸਾਰੀ ਸਾਡੀ ਕਾਂਗਰਸ ਦੀ ਟੀਮ ਇੱਥੇ ਬੈਠੀ ਹੈ ਆ ਬਾਤ ਸਾਰੇ ਤੇ ਸਾਰੇ ਜਣੇ ਪ੍ਰਸ਼ਾਸਨ ਦਾ ਪੂਰਾ ਸਾਥ ਦੇ ਰਹੇ ਨੇ ਬੋਰੀਆਂ ਥੈਲੇ ਜੋ ਕਿਸੇ ਨੂੰ ਕੋਈ ਮਿਲਦਾ ਉਹ ਲੈ ਕੇ ਇੱਥੇ ਆਏ ਨੇ ਅਜੇ ਤੱਕ ਜਿਹੜਾ ਸਾਨੇ ਆਲਦਾ ਉਹ ਬਚਾਇਆ ਪੈਨਾਂ ਜਿਹੜੀ ਰੇਤ ਮਾਈਨਿੰਗ ਵੀ ਇਤੋਂ ਹੋਦੀ ਰਹੀ ਆ ਕਿਤਨੇ ਕਿਤੇ ਪ੍ਰਿੰਟ ਵਾਲੇ ਕਹਿੰਦੇ ਸੀ ਕਿ ਇੱਥੇ ਹੜਾ ਆਉਣ ਦਾ ਜਿਹੜਾ ਹਾਲਾਤ ਬਣ ਸਕਦੇ ਦੇਖੋ ਅੱਜ ਉਹ ਸਮਾਂ ਨਹੀਂ ਪਰ ਇਹ ਕਿਤੇ ਨਾ ਕਿਤੇ ਸਚਾਈ ਹੈ ਕਿ ਜਿਹੜਾ ਇਸ ਪਾਸੇ ਪਾਣੀ ਦੀ ਜਿਹੜੀ ਤੱਕ ਪੈ ਰਹੀ ਆ ਜਿਹੜੇ ਟਿਕਾਣੇ ਤੇ ਰਹੀਆਂ ਉਹਦਾ ਕਾਰਨ ਉਹ ਹੀ ਆ ਕਿ ਇਸ ਪਾਸਿਓਂ ਰੇਤਾ ਚੱਕਿਆ ਗਿਆ ਤਾਂ ਪਾਣੀ ਦਾ ਜਿਹੜਾ ਵਹਾਅ ਆ ਉਹ ਇਸ ਪਾਸੇ ਨੂੰ ਆਇਆ ਜੇ ਪ੍ਰਸ਼ਾਸਨ ਇਸ ਤੋਂ ਪਹਿਲਾਂ